ਮੈਂ ਪਿੰਡ ਗੰਜੇ ਤੋਂ ਗੁਰਮੀਤ ਕੌਰ, ਸਰਪੰਚ। ਪਿੰਡ ਦੇ ਲੋਕਾਂ ਨੇ ਮੈਨੂੰ ਬਹੁਤ ਮਾਣ ਬਖਸ਼ਿਆ। ਪਿੰਡ ਦੇ ਸਾਰੇ ਕੰਮ ਅਧੂਰੇ ਪਏ ਹੋਏ ਹਨ।
ਸਰਪੰਚ ਸਾਹਿਬ, ਕਿਹੜੇ ਕਿਹੜੇ ਕੰਮ ਹੁਣ ਹੋਣ ਵਾਲੇ ਤੁਹਾਡੇ ਪਿੰਡ 'ਚ?
ਸਾਡੇ ਪਿੰਡ 'ਚ ਸਰ ਕੰਮ ਤੇ ਬਹੁਤ ਜ਼ਿਆਦਾ ਹੋਣ ਵਾਲੇ ਨੇ। ਸ਼ਮਸ਼ਾਨ ਘਾਟ ਵੀ ਬਣਨ ਵਾਲਾ, ਹੋਰ ਛੱਪੜ, ਹੋਰ ਗਲੀਆਂ ਨਾਲੀਆਂ, ਹੋਰ ਜਿੰਮ, ਹੋਰ ਬੱਚਿਆਂ ਦੇ ਗਰਾਊਂਡ, ਪਾਰਕ, ਕੁਛ ਵੀ ਨਹੀਂ ਹੈ ਜਿੱਥੇ ਬੀਬੀਆਂ ਭੈਣਾਂ ਜਾ ਕੇ ਬਹਿ ਸਕਣ।
ਕੀ ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ ਦੇ ਵਿੱਚ ਬਿਲਕੁਲ ਵਿਕਾਸ ਜਿਹੜਾ ਵਾ ਉਹ ਅਧੂਰਾ ਵਾ, ਮਤਲਬ ਕੰਮ ਹੋਇਆ ਤਾਂ ਨਹੀਂਗਾ ਬਿਲਕੁਲ ਪਿੰਡ ਦੇ ਵਿੱਚ?
ਪਿੰਡ ਵਿੱਚ ਕੋਈ ਕੰਮ ਨਹੀਂ ਹੋਇਆ, ਸਭ ਅਧੂਰਾ ਹੀ ਹੈ ਸਰ।
ਕੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਵੱਡੀ ਆਣ ਪਈ ਹੈ?
ਹਾਂਜੀ, ਹਾਂਜੀ।
ਉਹ ਕਿਵੇਂ ਕਰਾਉਣ ਦੀ ਕੋਸ਼ਿਸ਼ ਕਰੋਗੇ ਫਿਰ ਇੰਨੇ ਕੰਮ ਨੂੰ?
ਕੋਸ਼ਿਸ਼ ਕਰਾਂਗੇ, 5 ਸਾਲ ਵਿੱਚ ਕੋਸ਼ਿਸ਼ ਕਰਾਂਗੇ ਵੀ ਜੇ ਹੋ ਸਕੇ ਤਾਂ ਅਸੀਂ ਸਭ ਕੁਛ ਕਰਾਵਾਂਗੇ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਗੰਜਾ, ਮੈਂ ਅਜੀਤ ਸਿੰਘ, ਸਰਦਾਰ ਅਜੀਤ ਸਿੰਘ। ਮੇਰੇ ਘਰ ਦੇ ਗੁਰਮੀਤ ਕੌਰ ਸਰਪੰਚ ਚੁਣੇ ਗਏ ਸੀ। ਪਿੰਡ ਵਾਲਿਆਂ ਨੇ ਬਹੁਤ ਬਹੁਤ ਸਹਾਇਤਾ ਦਿੱਤੀ ਹੈ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣਗੇ?
ਜਿਹੜੀ ਪਿਛਲੀ ਪੰਚਾਇਤ ਸੀ, ਉਹਦੇ ਵਿੱਚ ਜੋ ਵਿਕਾਸ ਹੋਇਆ, 4% ਵੀ ਨਹੀਂ ਹੋਇਆ ਸਾਡੇ ਪਿੰਡ ਦਾ ਵਿਕਾਸ। ਉਹਦੇ ਵਿੱਚ ਪੰਚਾਇਤ ਦੇ ਪ੍ਰਬੰਧਕ ਲੱਗਾ, ਪ੍ਰਬੰਧਕ ਜੋ ਕਿ ਅਧੂਰੇ ਕੰਮ, ਛੱਪੜ ਹੈ ਸਾਡਾ, ਪਾਰਕ ਹੈ, ਬਾਹਰ ਵਾਲੀਆਂ ਫਿਰਨੀਆਂ ਹੈ, ਉਹ ਇੱਦਾਂ ਹੀ ਅਧੂਰੀਆਂ ਪਈਆਂ ਹੈ।
ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ ਆ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਸਮੱਸਿਆ ਹੈ?
ਨਹੀਂ ਸਰ, ਉਹ ਤੇ ਰਾਸ਼ਨ ਸਾਡੇ ਪਹਿਲੇ ਵੀ ਬਹੁਤ ਵਧੀਆ ਬਣ ਚੁੱਕੇ ਆ, ਰਾਸ਼ਨ ਦੀ ਕੋਈ ਨਹੀਂ ਹੈ।
ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਸੋ ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ ਨੌਜਵਾਨਾਂ ਵਾਸਤੇ, ਸੋ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਸਾਡਾ ਸਾਡੇ ਪਿੰਡ ਵਿੱਚ ਜਿੰਮ ਬਣੀ ਸੀ, 15 ਸਾਲ ਹੋ ਗਿਆ ਜਿੰਮ ਬਣੀ, ਉਹਦਾ ਸਾਰਾ ਸਮਾਨ ਵੇਚਿਆ ਗਿਆ ਉਹਦੇ ਵਿੱਚੋਂ। ਉਹ ਇਸ ਟਾਈਮ ਉਹ ਕਬਾੜਖਾਨਾ ਹੀ ਹੈ ਜੋ ਜਿੰਮ ਦੇ ਵਿੱਚ ਹੈ। ਤੋ ਮੈਂ ਸਰਕਾਰ ਅਗਾੜੀ ਇਹ ਬੇਨਤੀ ਕਰਾਂਗਾ, ਸਾਨੂੰ ਸਮਾਨ ਜੋ ਨਇਆ ਮਿਲਣਾ ਚਾਹੀਦਾ। ਹਾਂਜੀ, ਹਾਂਜੀ। ਪਰ ਜੋ ਪਾਰਕ ਹੈ ਸਾਡੀ ਹੈ, ਬਹੁਤ ਗੰਦੀ ਤੇ ਇਸ ਮੌਕੇ ਭੰਗ ਹੈ ਬਹੁਤ ਜ਼ਿਆਦਾ ਉਹਦੇ ਵਿੱਚ। ਸਰਕਾਰ ਅਗਾੜੀ ਮੈਂ ਬੇਨਤੀ ਕਰਦਾ ਵੀ ਮੇਰੀ ਜਿਹੜੀ ਪਾਰਕ ਤੇ ਛੱਪੜ ਹੈ ਨਾ, ਇਹ ਕੰਪਲੀਟ ਕੀਤਾ ਜਾਵੇ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਤੁਹਾਡੇ ਸਕੂਲ ਜਿਹੜਾ ਵਾ ਉਹਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਰ, ਮੈਂ ਸਕੂਲ ਦੇ ਵਿੱਚ ਇੱਕ ਹਫ਼ਤਾ ਬਾਅਦ ਸਕੂਲ ਦੇ ਵਿੱਚ ਚੱਕਰ ਲਗਾਉਂਦਾ ਰਹਿੰਦਾ। ਬਹੁਤ ਵਧੀਆ ਸਕੂਲ ਦਾ ਕੰਮ ਚੱਲ ਰਿਹਾ, ਪੜ੍ਹਾਈ ਵੀ ਬਹੁਤ ਵਧੀਆ ਚੱਲ ਰਹੀ ਹੈ।
ਕੀ ਸਟਾਫ ਠੀਕ ਆ?
ਹਾਂਜੀ, ਹਾਂਜੀ।
ਸਰ, ਮਨਰੇਗਾ ਦੀ ਗੱਲ ਕਰੀਏ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ, ਤੁਸੀਂ ਆਮ ਸੁਣਿਆ ਹੋਵੇਗਾ। ਤਾਂ ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਜੋ ਸਰ, ਮੇਰੀ ਜਿਹੜੀ ਨਰੇਗਾ ਵਾਲੇ ਜਿਹੜੀ ਮੇਰੀ ਅਗਵਾਈ ਦੇ ਵਿੱਚ ਹੈ, ਮੈਂ ਥੋੜ੍ਹਾ ਜਿਹਾ ਕੰਮ ਕਰਾਇਆ, ਉਹਨਾਂ ਦੇ ਪਿੱਛੋਂ ਵੀ ਪੈਸੇ ਪਏ ਆ, ਬਹੁਤ ਵਧੀਆ ਕੰਮ ਚੱਲਦਾ। ਮੇਰੀ ਜਿਹੜੀ ਲੇਬਰ ਹੈ, ਬਹੁਤ ਚੰਗੀ ਹੈ। ਜੋ ਜੋ ਜੋਬ ਕਰਨ ਦੇ ਲਾਇਕ ਹੈ, ਮੈਂ ਉਹਨਾਂ ਦਾ ਹੀ ਨਾਮ ਪਾਇਆ, ਦੂਜੇ ਗਲਤ ਬੰਦੇ ਦਾ ਕੋਈ ਮੈਂ ਨਾਂ ਨਹੀਂ ਪਾਇਆ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਕਿੰਨੇ ਨਵੇਂ ਫਾਰਮ ਭਰੇ ਗਏ ਆ?
ਮੇਰੇ ਪਿੰਡ ਦੇ ਵਿੱਚ ਜੋ ਪਹਿਲੇ ਅੰਨ੍ਹੇ ਬੰਦਾ ਦੌਲਤ ਰਾਮ ਦੀ ਗ੍ਰਾਂਟ ਆਈ ਸੀ, ਉਸ ਦਾ ਮੈਂ ਮਕਾਨ ਬਣਾ ਚੁੱਕਾ ਹਾਂ, ਵਧੀਆ ਕਰਕੇ ਬਣਾਇਆ ਹੈ। ਅਤੇ ਜਿਹੜੇ ਦੂਜੇ ਮੈਂ ਲਿਖੇ ਆ, ਉਹ ਵੀ ਮੈਂ ਗੌਰਮੈਂਟ ਸਾਰਾ ਉਹਨਾਂ ਨੂੰ ਚਾਹੁੰਦਾ ਹਾਂ ਵੀ ਇਹ ਵੀ ਮੈਨੂੰ ਗ੍ਰਾਂਟਾਂ ਦੇਣ ਅਤੇ ਮੈਂ ਮਕਾਨ ਵਧੀਆ ਕਰਕੇ ਬਣਾਵਾਂ।
ਇਹ ਕਿੰਨੇ ਕੁ ਜਿਹੜੇ ਹੁਣ ਨਵੇਂ ਅਪਲਾਈ ਕੀਤੇ ਆ ਤੁਸੀਂ ਪਿੰਡ ਦੇ ਵਿੱਚ?
ਕੋਈ 10 ਕੁ ਘਰ ਕੱਚੇ ਆ, ਹਾਂਜੀ।
ਚਾਹੀਦੇ ਲੋੜੀ।
ਮੈਂ ਉਹੀ ਮਕਾਨ ਪਾਏ ਆ ਜਿਨ੍ਹਾਂ ਨੂੰ ਜ਼ਰੂਰਤ ਹੈ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਮੈਂ ਸਰ, ਜਦੋਂ ਦਾ ਸਰਪੰਚ ਬਣਿਆ, ਮੈਂ 8-10 ਕੇਸ ਆਪਣੇ ਘਰ ਬੈਠ ਕੇ ਹੀ ਮੁਕਾਏ ਆ। ਮੈਂ ਥਾਣੇ ਨੂੰ ਨਹੀਂ ਜਾਣ ਦਿੱਤੇ, ਕਿਉਂਕਿ ਮੇਰਾ ਇਰਾਦਾ ਇਹੀ ਹੈ, ਪੁਲਿਸ ਕੋਲ ਨਾ ਜਾਣ, ਸਰਪੰਚ ਹੀ ਫੈਸਲਾ ਇਹਨਾਂ ਦਾ ਸਹੀ ਕਰਕੇ ਮੁਕਾਵੇ ਘਰ ਦੇ ਵਿੱਚ।
ਜੀ ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਜਿਹੜੇ ਸਾਡੇ ਪਿੰਡ ਦੇ ਨੌਜਵਾਨ ਹੈ, ਬਹੁਤ ਹੀ ਮਿਹਨਤੀ ਅਤੇ ਬਹੁਤ ਹੀ ਅੱਛੇ ਆ। ਇਹਨਾਂ ਨੂੰ ਮੇਰਾ ਇਰਾਦਾ ਆ ਕਿ ਇਹਨਾਂ ਦੀ ਪਲੇ ਗਰਾਊਂਡ ਵੀ ਬਣਾ ਕੇ ਦੇਵਾਂ, ਇਹਨਾਂ ਨੂੰ ਜਿੰਮ ਵੀ, ਜਿੰਮ 'ਚ ਸਮਾਨ ਲਿਆ ਕੇ ਦੇਵਾਂ, ਇਹਨਾਂ ਜੋ ਕਿ ਨਸ਼ੇ ਵੱਲ ਨਾ ਜਾਣ, ਕਿਉਂਕਿ ਮੈਂ ਨੌਜਵਾਨਾਂ ਨੂੰ ਸਮਾਨ ਲਿਆ ਕੇ ਦੇਵਾਂਗਾ, ਇਹਨਾਂ ਦਾ ਭਵਿੱਖ ਬਣਾਵਾਂਗਾ। ਇਹ ਸਾਡੇ ਸਰਕਾਰ ਦਾ ਵੀ ਨਾਂ ਉੱਚਾ ਹੋਏਗਾ, ਸਾਡੇ ਪਿੰਡ ਦਾ ਨਾਂ ਵੀ ਉੱਚਾ ਹੋਏਗਾ, ਕਿਉਂਕਿ ਇਹ ਖੇਡਾਂ ਦੇ ਵੱਲ ਧਿਆਨ ਦੇਣਗੇ, ਨਸ਼ੇ ਤੋਂ ਬਚ ਸਕਣਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ? ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਹ ਜਿਹੜੇ ਸਾਡੇ ਬੱਚੇ ਆ ਪਿੰਡ ਦੇ ਨੌਜਵਾਨ, ਇਹ ਬਿਲਕੁਲ ਠੀਕ ਠਾਕ ਹੈ, ਕੋਈ ਗੱਲ ਨਹੀਂ ਇਹੋ ਜਿਹੀ। ਮੈਂ ਪਿੰਡ ਦਾ ਸਰਪੰਚ ਦੇ ਨਾਤੇ ਹੋਣ 'ਤੇ ਮੈਂ ਸਲਾਹ ਦਿੰਦਾ ਗੌਰਮੈਂਟ ਨੂੰ ਵੀ ਸਾਡਾ ਪਿੰਡ ਬਿਲਕੁਲ ਠੀਕ ਠਾਕ ਹੈ, ਕੋਈ ਨਸ਼ਾ ਨਹੀਂ ਕਰਦਾ, ਕੁਛ ਨਹੀਂ ਕਰਦਾ।
ਬਿਲਕੁਲ।
ਹਾਂਜੀ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ, ਗਰੀਬ ਤੀਕਰ ਪੁੱਜਦਾ ਨਹੀਂ ਹੁੰਦੀ ਆ, ਤੇ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਮੈਂ ਪਿੰਡ ਦਾ ਸਰਪੰਚ, ਸਾਂਝਾ ਸਰਪੰਚ ਹਾਂ। ਸਾਰਿਆਂ ਨੂੰ ਸਹੂਲਤਾਂ ਦੇਈਦਾ, ਕਿਸੇ ਨੂੰ ਇਹ ਨਹੀਂ ਜਵਾਬ ਨਹੀਂ ਦੇਈਦਾ ਵੀ ਤੈਨੂੰ ਨਹੀਂ ਦੇਣੀ, ਉਹਨੂੰ ਨਹੀਂ ਦੇਣੀ। ਮੈਂ ਸਾਰੇ ਇੱਕ ਨੂੰ ਇੱਕ ਬਰਾਬਰ ਸਮਝਦਾ।
ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਮੈਂ ਇੱਕ ਕੂੜਾਦਾਨ ਵੀ ਬਣਾਇਆ ਹੈ ਬਾਹਰ ਕੂੜੇ ਵਾਸਤੇ, ਬਾਕੀ ਗਲੀਆਂ ਨਾਲੀਆਂ ਮੈਂ ਬਣਾਉਣ ਡਿਆ। ਚਲੋ ਇਹ ਹੈ ਜਿੰਨੇ ਕੁ ਮੇਰੇ ਕੋਲ ਪੈਸੇ ਹੈ ਸੀ ਮੈਂ ਲਾ ਚੁੱਕਾ ਹਾਂ, ਅੱਗੇ ਮੇਰੇ ਕੋਲ ਕੋਈ ਪੈਸਾ ਨਹੀਂ ਲਾਉਣ ਵਾਸਤੇ। ਹਾਂਜੀ।
ਵੀ ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤਾਂ ਆ ਗਈ, ਉਸ ਤਰੀਕੇ ਤੁਸੀਂ ਕੰਮ ਕਰੋਗੇ?
ਹਾਂਜੀ, ਹਾਂਜੀ।
ਸੋ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਸਰਪੰਚ ਨਹੀਂ ਹਾਂ, ਮੇਰੇ ਪਿੰਡ ਦੇ ਲੋਕ ਸਰਪੰਚ ਆ, ਕਿਉਂਕਿ ਮੈਨੂੰ ਉਹਨਾਂ ਨੇ ਚੁਣਿਆ ਆ। ਇਹੀ ਸਰਪੰਚ ਹੈ, ਇਹਨਾਂ ਦੇ ਮਤਾ ਪਾ ਕੇ ਮੈਂ ਪਿੰਡ ਦਾ ਕੰਮ ਕਰਵਾਉਂਦਾ ਹਾਂ। ਇਹਨਾਂ ਦੇ 4-5 ਮਹੀਨੇ ਤੋਂ ਪਹਿਲੇ ਇਕੱਠੇ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਪੁੱਛਦਾ ਕਿਹੜਾ ਕੰਮ ਤੁਹਾਡਾ ਬਕਾਇਆ ਰਹਿ ਗਿਆ, ਉਹ ਮੈਂ ਉਹੀ ਕਰਾਂਗਾ ਪਹਿਲੇ, ਕਿਉਂਕਿ ਇਹ ਹੀ ਸਰਪੰਚ ਆ, ਅਸੀਂ ਸਰਪੰਚ ਨਹੀਂ, ਜਿਨ੍ਹਾਂ ਨੇ ਚੁਣਿਆ ਸਾਨੂੰ ਉਹੀ ਸਰਪੰਚ ਹੁੰਦੇ।